ਜਿੰਮੀ ਕਿਵੇਂ ਕਰਦੀ ਆ? ਬਾਹਲੀ ਵਹਿਬਤ ਨਾ ਜਿੰਮੀ ਤੂੰ। ਦੇਖ ਜਿੰਮੀ, ਕੀ ਕਰਦੀ ਐ? ਹਟਦੀ ਨੀ ਤੂੰ? ਓ ਜਿੰਮੀ। ਹੁਣ ਹੋ ਗਿਆ ਜੀ ਅਗਲਾ ਦਿਨ। ਆਕਾਸ਼ਦੀਪ ਚੱਲਿਆ ਸਕੂਲ। ਜਿੰਮੀ ਆਪਾਂ ਨੇ ਪਿੰਜਰੇ ਚ ਦਿੱਤੀ ਕੱਢ। ਕਿਵੇਂ ਆ ਜਿੰਮੀ? ਜਿੰਮੀ ਹੁਣ ਇਹ ਮਸਤੀ ਚ ਆ ਪੂਰੀ ਚ। ਤੂੰ ਟੇਕ ਜਾ ਇੱਕ ਥਾਂ ਤੇ, ਦਮ ਚੜ ਜੂ ਤੇਰਾ। ਬਸ ਹੁਣ ਬਾਹਰ ਜਾਊ ਤੇ ਰੱਸਾ ਲਿਆ ਆਕਾਸ਼ਦੀਪ, ਆਪਾਂ ਬਾਹਰ ਬੰਨੀਏ ਇਹਨੂੰ। ਆ ਜਾ, ਆ ਜਾ, ਆ ਜਾ, ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਇਹ ਤੇ ਰੱਸਾ। ਇੱਕ ਮਿੰਟ। ਚੱਲ ਚੱਲ ਚੱਲ, ਆਪਾਂ ਆਕਾਸ਼ ਨੂੰ ਚੜਾ ਕੇ ਆਈਏ। ਚੱਲ ਹੌਲੀ ਹੌਲੀ, ਇੱਕ ਮਿੰਟ। ਚੱਲ। ਆ ਜਾ। ਮੈਂ ਕੰਬੀ ਜਾਂਦੀ ਆ ਮਿਰਚਾਂ ਨੀ।
ਜਿੰਮੀ, ਕੀ ਹੋ ਗਿਆ?
ਨਾ ਟੇਕ ਨਹੀਂ ਇਹਨੂੰ, ਨਾ ਅੰਦਰ ਆਉਂਦੀ ਆ ਨਾ ਬਾਹਰ। ਲੈ ਕਿਵੇਂ ਕਰੀ ਜਾਂਦੀ ਆ।
ਜਿੰਮੀ, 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 ਤੇਰੇ ਪਿੱਛੇ ਹੈ। ਜਿੰਮੀ, ਅੰਦਰ ਆ ਜਾ, ਆ ਜਾ, ਆ ਜਾ, ਆ ਜਾ। ਮੇਰੇ ਸੋਹਣਾ ਕੁਰੂ ਦਾ ਫੇਰ ਉੜ ਗਿਆ।
ਗਿਆ ਕਾਸ਼ ਜਿੰਮੀ, ਚੱਲ ਬਾਏ। ਹਾਂ, ਨਿਕਲੇਂਗੀ ਇੱਧਰ ਦੀ, ਗਲ ਫਸਾਵੇਂਗੀ ਵਿੱਚ। ਜਿੰਮੀ, ਉਹਦੇ ਭਾਰੀ ਬਣੀ ਪਈ ਆ, ਮੈਂ ਟੱਪ ਜਾ ਬਾਹਰ। ਹਾਏ ਹਾਏ, ਫਸ ਜਾਏਂਗੇ ਵਿੱਚ। ਆ ਗਈ ਭੈਣ ਕਾ ਦੀ ਕਾਸ, ਬਾਏ। ਚਲ ਆ ਜਾ, ਆ ਜਾ, ਆ ਜਾ, ਬੈਰ ਨਹੀਂ, ਆ ਜਾ। ਗਿਆ ਆਕਾਸ਼ ਤਾਂ ਗਿਆ, ਗਿਆ ਆਕਾਸ਼ਦੀਪ ਸਕੂਲ। ਆ ਚੱਲੀਏ ਉਧਰ, ਚੱਲ ਚੱਲ ਆਪਦੇ ਕਿਨਾਰੇ ਤੇ ਚੱਲ, ਚੱਲ ਆਪਦੇ ਮੰਜੇ ਤੇ ਚੱਲ, ਚੱਲ ਜਿੰਮੀ। ਕਿੱਥੇ ਬੰਨ੍ਹਦਾ ਤੈਨੂੰ? ਇੱਥੇ ਨਾ ਬੰਨ੍ਹਦਾ ਪੈਂਦਾ। ਚੰਗਾ ਬਹਿ ਜਾ ਇੱਥੇ, ਬੰਨ੍ਹ ਬਹਿ ਜਾ ਫਿਰ, ਇੱਥੇ ਹੀ ਬਹਿ ਜਾ, ਨਹੀਂ ਤਾਂ ਫਸ ਹੀ ਜਾਏਂਗੀ ਇੱਥੇ ਜਾਲ ਜਿਹੇ ਚ। ਚੱਲ ਕਾਹਨੂੰ ਤੇ ਧੁੱਪੇ ਬਿਠਾ ਦੇ। ਆ ਜਾ ਜਿੰਮੋ, ਧੁੱਪੇ ਆ ਪੁੱਤ, ਆ ਜਾ ਇੱਧਰ ਦੀ ਆ ਜਾ, ਨੀਚੇ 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 ਆ ਜਾ। ਚਲੋ ਜੀ, ਚਲੋ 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 ਚਲੋ। ਮਰਨੀ ਨੂੰ ਤੱਕ ਤੇ ਇਹ ਵੀ ਲੱਗੇ ਹੁੰਦੇ ਪਾਣੀ। ਚੱਲ ਇੱਧਰ ਚੱਲ, ਚਲੋ ਚੱਲ ਚੱਲ ਚੱਲ, ਸਿੱਧੀ ਨਹੀਂ ਜਾਂਦੀ। ਜਿੰਮੀ ਕੋਲ ਲਈ ਚਿੜੀ ਨੂੰ। ਕੀ ਹੈ ਜਿੰਮੀ, ਕੀ ਹੈ ਓਏ? ਫੜ ਕੇ ਰੱਖਣੀ ਸੀ ਪਹਿਲੀ।
ਫੜੀ ਤਾਂ ਹੁੰਦੀ ਜਾਊਗੀ।
ਇਹ ਦੇਖਾਂਗੇ ਫੜੀ ਜਾਊਗੀ ਕਿ ਨਾ।
ਜਿਹੜਾ ਖੜ ਜੇ ਨਾ। ਆ ਬੱਚਾ ਖਾਣਾ ਹੋਣਾ ਹੈ। ਜਿੰਮੀ ਇੱਕ ਪੌਂਚਾ ਮਾਰੇ, ਇਹਨੂੰ ਮਾਰ ਦੂੰ ਮੈਂ, ਤਾਂ ਨਹੀਂ ਉਹ ਕਰਦਾ।
ਜਿੰਮੀ ਤਾਂ ਖਿੱਚ ਸਿੱਟ ਦੋਗੀ ਇਹਨੂੰ। ਆਏ ਹਾਏ, ਪਕੜ ਲਈ, ਫੜੀ ਲਈ, ਤਗੜਾ ਰਹਿ ਗਿਆ। ਚਿੜੀ, ਇੱਕ ਮਿੰਟ, ਜਿੰਮੀ ਦੇ ਕੋਲ ਬੈਠੀ ਜਾ ਕੇ।
ਉਹ ਸ਼ੀਸ਼ੇ 'ਚ ਵੱਜੀ ਇਹ।
ਅੱਛਾ, ਜਿੰਮੀ ਦੇ ਕੋਲ ਬੈਠੀ ਜਾ ਕੇ, ਜਿੰਮੀ ਦੇ ਕੋਲ।
ਆ ਸੀ।
ਜਿੰਮੀ, ਕੀ ਹੈ ਇਹ? ਮਾੜਾ ਬਿਠਾਈ ਚਿੜੀ ਨੂੰ, ਬਿਠਾਈ।
ਫਿਰ ਤਾਂ ਉੱਡ ਜੂਗੀ, ਮੈਂ ਅੱਗੇ ਬਣਾਉਂਦੀ ਸੀ।
ਇਹ ਤਾਂ ਭਾਰੀ ਬਣੀ ਪਈ ਆ, ਖਿੱਚ ਲਈ ਪੀੜ੍ਹੀ।
ਆ ਸੀ ਜਿੰਮੀ, ਲੈ।
ਪਹੁੰਚ ਗਈ ਓਏ।
ਸੱਚੋਂ ਵੜਦੀ।
ਤੂੰ ਮੇਰੇ ਕੋਲ ਹੀ ਨਾ, ਉੱਧਰ ਜਾ ਉੱਧਰ।
ਆ ਸੀ ਚਿੜੀ ਕਿਆ ਕੋ ਹੱਸ।
ਬਿਠਾ ਦੇ ਜੱਗੀ, ਜਾਂ ਉੱਡੀ ਜਾਊਗੀ।
ਆ ਗਈ ਆ ਗਈ। ਆ ਸੀ।
ਉੱਡ ਜਾਣ ਦੇ, ਬਿਠਾ ਦੇ ਇਹਨੂੰ, ਚਿੜੀ ਨੂੰ ਬਿਠਾ ਦੇ, ਜਿੰਮੀ ਨੂੰ ਫੜ ਕੇ ਰੱਖ। ਤੂੰ ਮੇਰੇ ਕਨੀ ਕੀ ਕਰਨ ਆਉਣੀ ਆ? ਲੈ,
ਲੈ ਐਵੇਂ ਹੀ ਦਵਾ ਦੇ ਆ ਸੀ।
ਹਾਈ ਫੜ ਲਿਆ ਵਿਚਾਰੀ ਨੇ, ਕੁਛ ਤਾਂ
ਮੇਰੇ ਕੋਲੇ ਨਹੀਂ ਹੈਗੀ, ਮੇਰੇ ਕੋਲੇ ਨਹੀਂ ਹੈਗੀ। ਜੱਗੀ ਬਿਠਾਈ ਮੜਾ ਜਾ
ਇਹ ਖਾਣਾ ਭੱਜ ਗਈ।
ਜਿੰਮੀ ਨੂੰ ਨਾ। ਉਹ ਉੱਡ ਗਈ, ਉੱਡ ਗਈ, ਉੱਡ ਜਾਣ ਦੇ। ਚੱਲ ਇੱਕ ਹੋਰ ਆ ਗਈ।
ਆਹ ਵੇਖੀ ਲੈ ਆਪਦੇ ਚੌੜ ਕਰਦੇ ਆ ਜੀ।
ਉਹ ਵੀ ਵਿਚਾਰੀ ਅੰਦਰ ਦੀ
ਆਹ ਦੇਖ ਜਿੰਮੀ ਤਾਂ ਦੇਖ ਕਿਵੇਂ ਝਾਕਦੀ ਆ।
ਇਹ ਆ ਵੀ ਲਿਆਂਦੀ।
ਜੱਗੀ ਨੂੰ ਛੱਡੀ, ਇਹਦੇ ਰੱਸਾ ਲਾਹੀ ਜੱਗੀ, ਇਹਦਾ ਰੱਸਾ ਲਾਹੀ
ਉਹ ਤਾਂ ਨਹੀਂ ਇਹਦੇ ਮਾਰਨ ਆਉਂਦੀ ਏ।
ਇਹ ਮਾਰਨ ਆਉਂਦੀ ਆ ਉਹ, ਤਾਂ ਤਾਂ ਗੁੱਡੀ ਆ ਜੀ।
ਜੱਗੀ, ਇਹਦਾ ਰੱਸਾ ਲਾਹੀ ਜਿੰਮੀ ਦਾ।
ਮਾਰ ਦੂ ਯਾਰ ਉਹਨੂੰ।
ਆ ਗਈ ਜਿੰਮੀ, ਉਹ ਸੀ ਦੇਖੀ, ਉਹ ਸੀ, ਉੱਧਰ ਬੋਲ ਮਾਰੀ, ਇੱਧਰ ਬੋਲ ਮਾਰੀ।
ਇਹ ਫੜੂਗੀ ਨਾ, ਖਾ ਜੂਗੀ, ਲੱਗਦਾ ਨਹੀਂ।
ਜਿੰਮੀ ਆ ਸੀ।
ਹਾਏ ਹਾਏ ਹਾਏ, ਆਪ ਤੋਂ ਮਾੜੇ ਨੂੰ ਰੇਕ ਪੈਂਦਾ ਨਾ
ਜਿੰਮੀ ਆ ਸੀ।
ਇਹਨੂੰ, ਐ ਵੀ ਇਹਦੇ ਕੋਈ ਪਤਾ ਨਹੀਂ ਕੀ ਹੈ। ਤਾਂ ਬਿਠਾ ਦੇ ਇਹਨੂੰ ਬਣੇ ਮੂਰੇ ਤੇ
ਉਹ ਮਾਰ ਦਈਆਂ ਚਿੜੀਆਂ।
ਜਾਂ ਖੋਲੀ ਚ ਬਿਠਾ ਦੇ। ਮੂੰਹ ਦਿਖਾਈ ਇਹਦਾ ਚਿੱਡੀ ਦਾ।
ਤਾਂ ਵਾਲੀ ਭੀੜੀ ਵੱਜੀ ਹੈਗੀ।
ਰੋਟੀ ਪਾ, ਆਹਾ ਰੋਟੀ ਪਾ ਦੇਣਾ ਇਹਨੂੰ।
ਤਾਂ ਵਾਲੀ ਭੀੜੀ ਵੱਜੀ ਹੈਗੀ।
ਬਾਅਦ ਹੈ ਕਿ ਚਿੜੀ ਹੈ? ਚਿੜੀ ਮੈਨੂੰ ਦੇਖਿਆ ਐ ਫੇਸ ਕਰਕੇ ਐ ਦੇਖਿਆ ਲੱਗਦਾ ਵੀ ਬਾਜ ਹੁੰਦਾ।
ਬਾਜ ਮਰੂਗੀ।
ਪਾਣੀ ਪਿਆ ਦੇ ਇਹਨੂੰ ਵਿਚਾਰੀ ਨੂੰ, ਪਾਣੀ ਪਿਆ ਦੇ।
ਜਿੰਮੀ,
ਕਾਹਨੂੰ, ਬਸ ਰਹਿਣ ਦੇ, ਇਹ ਤਾਂ ਇਹੋ ਜਿਹਾ ਕੁਛ ਭਾਲਦੀ ਹੋਈ ਹੈ ਕਾਣ।
ਪਾਣੀ ਪਿਆ ਦੇ ਪਰ ਮੈਂ ਪਾਣੀ ਨਹੀਂ ਪਿਆ, ਉੱਪਰ ਨੂੰ ਲੈ ਲੈ ਫਿਰ।
ਪਾਣੀ ਪਿਆ ਦੇ ਨਾ, ਰੋਟੀ ਆਹ ਰੋਟੀ ਦੀ ਬੁਰਕੀ ਪਾ ਦੇ। ਦੇਖ ਤਾਂ ਸਹੀ ਕਿਵੇਂ ਛਾਲਾਂ ਮਾਰਦੀ ਹੈ ਜੈ ਖਾਣੀ।
ਜਿੰਮੀ ਆ ਸੀ।
ਪਾਣੀ ਪਿਆ ਦੇ ਵਿਚਾਰੀ ਨੂੰ।
ਲੈ ਪਾਣੀ ਪਿਆ ਦੇ।
ਆਈ ਤੇਰੇ ਨਾਲ ਹੀ ਆਉਂਦੇ ਉੱਡੀ ਜਿੰਮੂ।
ਲੈ ਪਾਣੀ
ਜਿੰਮੀ ਨੂੰ ਪਾਣੀ ਪਿਆਉਣਾ ਜੀ ਨੂੰ।
ਇਹਨੂੰ ਫੜ ਕੇ ਰੱਖ ਜਿੰਮੀ ਨੂੰ ਕੱਥ ਨਾ,
ਹਟ ਦੇਖਾ
ਚੱਲ ਬਈ।
ਲੈ
ਇਹਨੂੰ ਮੈਂ ਫੜਦੀ ਆ। ਉਰੇ ਨਹੀਂ ਜਿੰਮੂ, ਲੈ ਹੁਣ ਪਿਆ ਪਾਣੀ ਇਹਨੂੰ, ਨਹੀਂ ਪਾਣੀ ਇਹਨੂੰ ਤਾਂ ਫੜ ਕੇ ਤੇ ਮੈਂ ਰੱਖੂ।
ਲੈ।
ਪਿਆ ਦੇ ਵਿਚਾਰੀ ਨੂੰ।
ਬਿਠਾ ਕੇ ਪਿਆ ਨਾ ਇਹਨੂੰ ਤਾਂ ਨਹੀਂ ਮੈਂ ਆਉਣ ਦਿੰਦੀ ਜਿੰਮੀ ਨੂੰ ਤਾਂ। ਜਿੰਮੀ ਤਾਂ ਆਪਾਂ ਨੇ ਫੜ ਲਈ, ਜਿੰਮੀ ਦਾ ਗਲ ਫੜ ਲਿਆ ਆਪਾਂ ਨੇ।
ਭੱਜ ਨਾ ਜਾਵੇ ਫਿਰ, ਫੜਨੀ ਔਖੀ ਹੋ ਜੂ ਫਿਰ। ਫਿਰ ਫੜਨੀ ਔਖੀ ਹੋ ਜੂ ਫਿਰ ਦੁਬਾਰੇ।
ਇਹ ਸੰਭਲਿਆ ਨੀ ਗਿਆ, ਮੁੱਦੀ ਪਈ ਡਿੱਗੀ ਵਾਲੀ ਭੈੜੀ।
ਪਾਣੀ ਪੀਂਦੀ ਆ। ਤੂੰ ਟਿਕਦੀ ਨਹੀਂ।
ਪੀ ਲੈ।
ਦੇਖ ਤਾਂ ਕਿਵੇਂ ਟਾਂਗੀਆਂ ਲਾਉਂਦੇ ਆ, ਮਰ ਜਾਣੀ।
ਨਹੀਂ, ਮੇਰਾ ਪਾਣੀ ਪੀਂਦੀ ਹੈ।
ਤੜਾ ਤੜਾ ਜਾਂਦੀ ਆ।
ਇਹ ਦਵਾ ਦਾ ਵਿਚਾਰ ਸਿੱਧਾ ਵੀ ਨਹੀਂ ਹੋਇਆ ਗਿਆ, ਮੁੱਦੀ ਵੱਜੀ।
ਹਟ।
ਮਾਰ ਲਾਂਗੇ ਭੈੜੀ ਆ ਚੜੀ। ਹੁਣ ਪਤਾ ਨਹੀਂ ਕਿੱਧਰ ਨੂੰ ਆ ਗਈ, ਇਹਨੂੰ ਪਤਾ ਲੱਗ ਗਿਆ ਫਿਰ ਭੱਜਿਆ ਜੀ।
ਤਾਂ ਹੀ ਚੱਕ ਲੈਣਾ ਪਲੇਟ ਇੱਕ ਹੱਥ ਨਾਲ। ਪਲੇਟ ਤਾਂ ਚੱਕ ਲੈ, ਮੈਂ ਤਾਂ ਕਹਿੰਦੀ।
ਬਸ ਪੀਂਦੀ ਨਹੀਂ, ਪਹਾ ਦਾਂਗੇ।
ਕਿੱਥੇ ਬਿਠਾਏਂਗੇ ਇਹਨੂੰ? ਫਿਰ ਭੱਜੂਗੇ, ਫਿਰ ਉਹ ਫਿਰ ਖਾ ਜੂਗੇ ਆ ਕੇ।
ਇੱਦਾਂ ਹੀ ਤਾਂ।
ਹੈਂ, ਉਹਨੂੰ ਪਤਾ ਹੀ ਨਹੀਂ ਕਦੋਂ ਆ ਜਾ।
ਹਟ ਜਾ ਜਿੰਮੀ। ਬੈਠੀ ਰਹਿਣ ਦੇ ਇੱਥੇ ਇਹਨੂੰ।
ਹਾਂ, ਫਿਰ ਤਾਂ ਇੱਧਰ
ਬਾਹਰ ਤਾਂ ਖੁੱਲ੍ਹਾ ਹੀ ਹੈ ਇੱਧਰ।
ਬਾਹਰ ਖੁੱਲਾ, ਇੱਧਰ ਦੇਖੀ। ਐਂ ਪਤਾ ਇੱਧਰ ਆ ਜਾਏ।